ਅਸਾਮ ਦੀ Dibrugarh jail ਤੋਂ ਖਬਰ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ Dibrugarh jail ਦਾ ਸੁਪਰੀਡੈਂਟ ਗ੍ਰਿਫਤਾਰ ਕੀਤਾ ਗਿਆ। ਚੋਰ ਕੈਮਰਾ ਰੱਖਣ ਦੇ ਮਾਮਲੇ ਦੇ ਵਿੱਚ ਇਹ ਵੱਡੀ ਕਾਰਵਾਈ ਕੀਤੀ ਗਈ। ਜੇਬ ਦੇ ਵਿੱਚ ਜਾਸੂਸੀ ਵਾਲਾ ਪੈਨ ਰੱਖਦਾ ਸੀ superintendent ਤੋਂ ਹੋਰ ਵੀ ਸਮਾਨ ਜਿਹੜਾ ਬਰਾਮਦ ਹੋਇਆ। ਲਾਪਰਵਾਹੀ ਦੇ ਮਾਮਲੇ ਦੇ ਵਿੱਚ ਇਹ ਵੱਡੀ ਕਾਰਵਾਈ ਕੀਤੀ ਗਈ। ਕਿਹਾ ਜਾ ਰਿਹਾ ਕਿ ਲਾਪਰਵਾਹੀ ਦੇ ਲਈ ਇਹ ਗ੍ਰਿਫਤਾਰ ਜੇਲ੍ਹ superintendent ਨੂੰ ਕੀਤਾ ਗਿਆ। ਫਿਲਹਾਲ ਉਹ ਡਿਬਰੂਗੜ੍ਹ ਸਦਰ ਥਾਣੇ ਦੇ ਵਿੱਚ ਹੈ। ਗ੍ਰਿਫਤਾਰੀ ਪਿਛਲੇ ਮਹੀਨੇ ਜੇਲ੍ਹ ਦੇ ਵਿੱਚ ਰਾਸ਼ਟਰੀ ਸੁਰੱਖਿਆ ਕਾਨੂੰਨ ਦੇ ਕੈਦੀਆਂ ਦੇ ਇਲੈਕਟ੍ਰੋਨਿਕ ਗੈਜ਼ਟ ਸੈੱਲ ਜ਼ਬਤ ਕਰਨ ਦੇ ਸਬੰਧ ਦੇ ਵਿੱਚ ਕੀਤੀ ਗਈ ਹੈ। ਸੋ ਕਿਹਾ ਜਾ ਰਿਹਾ ਕਿ ਲਾਪਰਵਾਹੀ ਜਿਹੜੀ ਆ ਇਸ ਜੇਲ੍ਹ superintendent ਦੀ ਪਾਈ ਜਾਂਦੀ ਹੈ, ਜਿਸ ਦੇ ਆਧਾਰ ਤੇ ਉੱਤੇ ਇਹ ਵੱਡੀ ਕਾਰਵਾਈ ਕੀਤੀ ਗਈ। ਇੱਕ ਵਾਰ ਫਿਰ ਦੱਸਦੇ ਹਾਂ, ਖਬਰ Dibrugarh jail ਤੋਂ ਸਾਹਮਣੇ ਆ ਰਹੀ ਹੈ। ਅਸਾਮ ਦੀ Dibrugarh jail ਦੇ ਵਿੱਚ ਜੇਲ੍ਹ superintendent ਨੂੰ ਗ੍ਰਿਫਤਾਰ ਕੀਤਾ ਗਿਆ। ਕਿਹਾ ਜਾ ਰਿਹਾ ਕਿ ਪੁੱਛਗਿੱਛ ਕੀਤੀ ਜਾਵੇਗੀ। ਪੁੱਛਗਿੱਛ ਦੌਰਾਨ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਇੱਥੋਂ ਤੱਕ ਕਿਹਾ ਜਾ ਰਿਹਾ ਹੈ ਕਿ ਇੱਕ ਸਿਮ ਕਾਰਡ ਵਾਲਾ ਇੱਕ ਸਮਾਰਟਫੋਨ, ਇੱਕ ਕੀਪੈਡ ਫੋਨ, ਕੀਬੋਰਡ ਵਾਲਾ ਇੱਕ ਟੀਵੀ ਰਿਮੋਟ ਤੇ ਇੱਕ ਜਾਸੂਸੀ ਕੈਮਰਾ, ਪੈਨ ਤੇ ਪੈਨ ਡਰਾਈਵ, ਇੱਕ ਬਲੂਟੁੱਥ ਤੇ ਹੈੱਡਫੋਨ ਅਤੇ ਸਪੀਕਰ ਵੀ ਬਰਾਮਦ ਕੀਤੇ ਗਏ, ਜਿਸ ਨੂੰ ਲੈ ਕੇ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਤਸਵੀਰ ਵੀ ਤੁਸੀਂ ਦੇਖ ਸਕਦੇ ਹੋ। ਇਹ ਜੋ ਤਸਵੀਰ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਪੁਲਿਸ ਦੇ ਵੱਲੋਂ ਜਿਹੜੀ ਆ ਬਰਾਮਦ ਕੀਤੀ ਗਈ। ਜ਼ਬਤ ਕੀਤੇ ਗਏ ਯੰਤਰਾਂ ਦੇ ਵਿੱਚ ਇੱਕ ਸਿਮ ਕਾਰਡ ਵਾਲਾ ਇੱਕ ਸਮਾਰਟਫੋਨ ਹੈ, ਇੱਕ ਕੀਪੈਡ ਫੋਨ, ਕੀਬੋਰਡ ਵਾਲਾ ਇੱਕ ਟੀਵੀ ਰਿਮੋਟ, ਇੱਕ ਜਾਸੂਸੀ ਕੈਮਰਾ, ਪੈਨ, ਪੈਨ ਡਰਾਈਵ, ਇੱਕ ਬਲੂਟੁੱਥ ਤੇ ਹੈੱਡਫੋਨ ਤੇ ਸਪੀਕਰ ਸ਼ਾਮਿਲ ਨੇ। ਕਿਹਾ ਜਾ ਰਿਹਾ ਕਿ ਪੁੱਛਗਿੱਛ ਦੌਰਾਨ ਵੱਡੇ ਖੁਲਾਸੇ ਹੋ ਸਕਦੇ ਨੇ। ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਸਾਮ ਦੀ Dibrugarh jail ਦਾ ਸੁਪਰੀਡੈਂਟ ਗ੍ਰਿਫਤਾਰ ਕੀਤਾ ਗਿਆ, ਜਿਸ ਨੂੰ ਚੋਰ ਕੈਮਰਾ ਰੱਖਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਕਿਹਾ ਜਾ ਰਿਹਾ ਕਿ ਜਾਸੂਸੀ ਵਾਲਾ ਪੈਨ ਆਪਣੀ ਜੇਬ ਦੇ ਵਿੱਚ ਰੱਖਦਾ ਸੀ, ਜਿਸ ਦੇ ਕੋਲੋਂ ਹੋਰ ਵੀ ਸਮਾਨ ਬਰਾਮਦ ਕੀਤਾ ਗਿਆ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੱਡੀ ਸਫਲਤਾ ਕਹਿ ਸਕਦੇ ਹਾਂ ਲਗਾਤਾਰ Dibrugarh jail ਹਾਲਾਂਕਿ ਪਿਛਲੇ ਦਿਨ ਵੀ ਕਾਫੀ ਸੁਰਖੀਆਂ ਦੇ ਵਿੱਚ ਰਹੀ ਹੈ ਤੇ ਇੱਕ ਵਾਰ ਉਸ ਵਕਤ ਸੁਰਖੀਆਂ ਦਾ ਵਿਸ਼ਾ ਅਸਾਮ ਦੀ Dibrugarh jail ਬਣ ਜਾਂਦੀ ਹੈ, ਜਦੋਂ ਜੇਲ੍ਹ ਦੇ superintendent ਨੂੰ ਗ੍ਰਿਫਤਾਰ ਕੀਤਾ ਗਿਆ। ਕਿਹਾ ਜਾ ਰਿਹਾ ਹੈ ਕਿ ਇਹ superintendent ਜੇਲ੍ਹ ਦੇ ਵਿੱਚ ਜਾਸੂਸੀ ਵਾਲਾ ਪੈਨ ਰੱਖਦਾ ਸੀ ਤੇ ਚੋਰ ਕੈਮਰਾ ਰੱਖਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਪਾਸੋਂ ਹੋਰ ਵੀ ਜਿਹੜਾ ਇਤਰਾਜ਼ਯੋਗ ਸਮਾਨ ਬਰਾਮਦ ਕੀਤਾ।